ਹੈਲੋ ਗਾਈਜ਼, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਦੀ ਕਿਰਪਾ ਨਾਲ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਜੀ ਵੀ ਆਪਾਂ ਵੀ ਇੰਜੋਏ ਕਰ ਰਹੇ ਹਾਂ ਆਪਦੀ ਲਾਈਫ ਨੂੰ। ਇੱਥੇ ਬੈਠ ਕੇ ਧੁੱਪ ਦੇ ਵਿੱਚ ਆਪਾਂ ਸੇਕ ਰਹੇ ਸੀਗੇ। ਹੈਗਾ ਸੀ ਦੁਪਹਿਰ ਜਿਹੇ ਦਾ ਟਾਈਮ, ਫਤਿਹ ਵੀ ਸਕੂਲੋਂ ਜਸਟ ਆਇਆ ਹੀ ਸੀਗਾ। ਮੈਂ ਲੱਗੀ ਸੀ ਚਾਹ ਪੀਣ। ਮੰਮੀ ਉਹਨਾਂ ਮੈਂ ਕਿਹਾ ਵੀ ਚੱਲ ਚਾਹ ਬਣਾ ਕੇ ਲਈ। ਮੰਮੀ ਉਹਨਾਂ ਨੇ ਕਰਨਾ ਸੀਗਾ ਸਕੂਲ ਦਾ ਕੰਮ ਆਪਦਾ, ਉਹ ਲੱਗੇ ਸੀ ਕਾ ਉਹੀ ਆਪਦਾ ਰਜਿਸਟਰ ਕੰਪਲੀਟ ਕਰਨ। ਨਾਲੇ ਮੈਂ ਚਾਹ ਬਣਾ ਕੇ, ਮੈਂ ਕਿਹਾ ਵੀ ਚੱਲ ਚਾਹ ਬਣਾ ਕੇ। ਇੱਕ ਤਾਂ ਇਹ ਹੈ ਜੀ, ਜੇ ਧੁੱਪ 'ਚ ਬਹਿ ਜਾਂਦੇ ਧੁੱਪ ਚੁੱਭਦੀ ਹੈ, ਜੇ ਛਾਂ 'ਚ ਹੁੰਦੇ ਹਾਂ ਤਾਂ ਠੰਡ ਲੱਗਦੀ ਆ। ਡਬਲ ਜਿਹਾ ਹੋਇਆ ਪਿਆ ਮੌਸਮ। ਕਈ ਦਿਨ ਹੋ ਗਏ ਜੀ ਆਪਣਾ ਬਲੌਗ ਆਇਆ ਨਹੀਂ ਸੀ, ਬਸ ਇੱਦਾਂ ਹੀ ਹੋ ਜਾਂਦਾ ਜੀ ਕਈ ਵਾਰੀ ਨਾ। ਕਿਸੇ ਕਹਿੰਦੇ ਹੁੰਦੇ ਨੇ ਲਾਈਨ 'ਤੇ ਚੱਲਦੇ ਚੱਲਦੇ ਨਾ ਫਿਰ ਮਨ ਜਿਹਾ ਬਦਲ ਜਾਂਦਾ ਹੁੰਦਾ। ਬਸ ਕਈ ਦਿਨਾਂ ਦਾ ਮਨ ਜਿਹਾ ਇੱਦਾਂ ਸੀਗਾ, ਮੈਂ ਕਿਹਾ ਚੱਲ ਵੀ ਰਹਿਣ ਦਿੰਦੇ ਹਾਂ ਨਾ। ਪਰ ਚਲੋ ਜੀ, ਆਪਾਂ ਫਿਰ ਆ ਗਏ ਤੁਹਾਨੂੰ ਮਿਲਣ। ਹੁਣ ਚਾਹ ਪੀਣ ਲੱਗੀ ਸੀ, ਚਾਹ ਪੀਂਦੇ ਪੀਂਦੇ ਨੂੰ ਫਿਰ ਮੈਨੂੰ ਲੱਗਿਆ ਸੀ ਭੁੱਖ। ਮੈਂ ਕਿਹਾ ਵੀ ਚੱਲ ਇੱਥੇ ਮੈਂ ਲੱਗੀ ਸੀ ਪੰਜੀਰੀ ਖਾਣ ਸ਼ਾਇਦ, ਹਾਂਜੀ ਮੈਨੂੰ ਪੰਜੀਰੀ ਖਾਣ ਲੱਗੀ ਸੀ, ਕਿਉਂਕਿ ਵੈਸੇ ਤਾਂ ਸਵੇਰੇ ਖਾ ਲੈਂਦੇ ਨੇ, ਫਿਰ ਸ਼ਾਮ ਹੋਰ ਤਾਂ ਟਾਈਮ ਘੱਟ ਖਾਂਦੇ, ਪਰ ਮੈਨੂੰ ਇੱਥੇ ਇਹ ਹੋ ਗਿਆ ਸੀਗਾ, ਮੈਂ ਕਿਹਾ ਵੀ ਚੱਲ ਵੀ ਚੱਲ ਖਾਂਦੀ ਹਾਂ, ਹੈ ਨਾ। ਆਪਦੀ ਪੀ ਕੇ ਹਟੀ ਸੀ ਜਦ ਨੂੰ ਫਤਿਹ ਕਹਿੰਦਾ, ਮੰਮਾ ਕਹਿੰਦਾ ਮੈਨੂੰ ਉਹ ਵੀ ਫਰਾਈਜ਼ ਉਹ ਤਲਣ ਵਾਲੇ ਹੈ ਨਾ, ਵੀ ਉਹ ਤਲ ਦਿਉ। ਮੈਂ ਉਹਨੂੰ ਤਲ ਕੇ ਉਹ ਦੇਣ ਲੱਗੀ ਸੀ। ਮੈਂ ਕਿਹਾ ਵੀ ਨਾਲੇ ਫਿਰ ਜਿਹੜੇ ਹੋਰ ਸ਼ਾਮ ਦੇ ਕੰਮ ਕਰਨੇ ਜੀ ਫਿਰ ਉਹ ਸ਼ੁਰੂ ਹੋ ਜਾਂਦੇ ਨੇ, ਤੁਹਾਨੂੰ ਪਤਾ ਹੀ ਹੈ ਨਾ ਦੁਪਹਿਰ ਜੇ ਤੋਂ ਬਾਅਦ ਤਾਂ ਫਿਰ ਇੱਕਦਮ ਜੇ ਜਿਵੇਂ ਸਵੇਰੇ ਕੰਮਾਂ ਦਾ ਥੋੜ੍ਹਾ ਜਿਹਾ ਜ਼ੋਰ ਹੁੰਦਾ ਹੈ ਨਾ, ਉੱਦਾਂ ਹੀ ਫਿਰ ਸ਼ਾਮ ਦਾ ਕੰਮ ਹੋ ਜਾਂਦਾ। ਤੇਲ ਮੇਰਾ ਨਾ ਜ਼ਿਆਦਾ ਹੀ ਕੁਛ ਤੇਜ਼ ਗਰਮ ਹੋ ਚੁੱਕਿਆ ਸੀਗਾ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਸੇਕ ਵੀ ਵੱਧ ਲੱਗ ਰਿਹਾ ਸੀ ਇਹਨਾਂ ਨੂੰ ਤਲਣ ਨਾਲ, ਕਿਉਂਕਿ ਜਦੋਂ ਨਾ ਕੱਢਦੇ ਹਾਂ, ਕੱਢਦੇ ਕੱਢਦੇ ਹੀ ਥੋੜ੍ਹਾ ਜਿਹਾ ਫਿਰ ਇਹ ਹੁੰਦਾ ਵੀ ਜਿਹੜੇ ਮਤਲਬ ਪਿੱਛੋਂ ਰਹਿ ਜਾਂਦੇ ਨੇ ਥੋੜ੍ਹੇ ਜਿਹੇ ਕੱਢਣ ਤੋਂ ਨਾ, ਉਹਨਾਂ ਨੂੰ ਵੈ ਜਦ ਹੀ ਉਹ ਥੋੜ੍ਹੇ ਜਿਹੇ ਹੋ ਜਾਂਦੇ ਨੇ ਲਾਲ ਜਿਹੇ ਰੰਗ ਦੇ, ਬਰਾਊਨ ਜਿਹੇ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਸੇਕ ਵੱਧ ਲੱਗਦਾ ਸੀਗਾ। ਪਰ ਵੈਸੇ ਮੈਂ ਗੈਸ ਸਿਮ 'ਤੇ ਕਰਤਾ ਸੀ, ਪਰ ਪਹਿਲਾਂ ਥੋੜ੍ਹਾ ਜਿਹਾ ਜ਼ਿਆਦਾ ਹੀਟ ਦੇ ਵਿੱਚ ਹੈਗਾ ਸੀ ਤੇਲ। ਉਹਨੂੰ ਉਹ ਦੇ ਤੇ ਸੀ ਮੈਂ ਤਲ ਕੇ, ਉਸ ਤੋਂ ਬਾਅਦ ਦੇ ਕੇ ਹਜੇ ਸੂਰਜ ਥੋੜ੍ਹਾ ਹੈਗਾ ਸੀ। ਪਰ ਹੁਣ ਇਹ ਹੋ ਜਾਂਦਾ ਵੀ ਸ਼ਾਮ ਤੋਂ ਦਿਨ ਥੋੜ੍ਹਾ ਜਿਹਾ ਘੱਟ ਖੜ੍ਹਦਾ ਏ। ਪਰ ਮੈਨੂੰ ਇਹ ਹੁਣ ਅੱਜ ਸਲਾਹ ਬਣ ਗਈ ਸੀ, ਕਿਉਂਕਿ ਇਹ ਸੀਗਾ ਵੀ ਜਿਵੇਂ ਦਾਲ ਸਬਜ਼ੀ ਸੀ ਉਹ ਪਈ ਸੀ। ਫਿਰ ਮੈਨੂੰ ਮੈਂ ਕਿਹਾ ਵੀ ਚੱਲ ਮੰਮੀ ਇੱਦਾਂ ਕਰਦੇ, ਮੈਂ ਕਿਹਾ ਵੀ ਔਲੇ ਥੋੜ੍ਹੇ ਜਿਹੇ ਲੱਗੇ ਨੇ, ਕਿਉਂਕਿ ਇਸ ਵਾਰ ਤਾਂ ਜੀ ਇਹਨਾਂ ਨੂੰ ਨਾ ਔਲਿਆਂ ਨੂੰ ਫਲ ਨਹੀਂ ਆਇਆ ਹੈਗਾ। ਜਿਵੇਂ ਨਾ ਗਰਮੀਆਂ ਦੇ ਵਿੱਚ ਆਪਣੇ ਹਰ ਬੂਟਿਆਂ ਨੂੰ ਫਲ ਆਉਂਦਾ ਏ ਹੈ ਨਾ, ਵੀ ਬੂਰ ਜਿਹਾ ਆਉਂਦਾ ਹੁੰਦਾ ਏ, ਉਹ ਨਾ ਜਿਵੇਂ ਹਨੇਰੀਆਂ ਆਉਂਦੀਆਂ ਹੁੰਦੀਆਂ ਸੀ ਉਹਦੇ ਨਾਲ ਨਾ ਝੜ ਗਿਆ, ਅਤੇ ਉਹਦੇ ਕਰਕੇ ਹੀ ਫਿਰ ਉਹ ਮੈਨੂੰ ਲੱਗਦਾ ਬੂਰ ਝੜਨ ਕਰਕੇ ਬਸ ਜਿਵੇਂ ਥੋੜ੍ਹਾ ਬਹੁਤਾ ਕਿਤੇ ਰਹਿ ਗਿਆ। ਇਸ ਵਾਰ ਤਾਂ ਜਾਣੀ ਬਹੁਤ ਜ਼ਿਆਦਾ ਥੋੜ੍ਹੇ ਲੱਗੇ ਸੀਗੇ ਨਾ। ਮੰਮੀ ਮੈਂ ਨਾ ਸੋਟੀ ਦੇ ਨਾਲ ਤੋੜਦੀ ਸੀ, ਕਿਉਂਕਿ ਆਪਣੇ ਬੂਟਾ ਥੋੜ੍ਹਾ ਜਿਹਾ ਠੀਕ ਜਿਹਾ ਹੀ ਆ, ਜ਼ਿਆਦਾ ਮਤਲਬ ਉੱਚਾ ਨਹੀਂ ਹੈਗਾ ਇਹ, ਮੀਡੀਅਮ ਜਿਹੇ ਸਾਈਜ਼ ਦਾ ਹੀ ਆ, ਅਤੇ ਮੰਮੀ ਥੱਲੇ ਚੁਗਦੇ ਸੀਗੇ।
ਮੈਂ ਹਜੇ ਮੰਮੀ ਨੂੰ ਆਖਦੀ, ਮੈਂ ਕਿਹਾ ਮੰਮੀ ਤੁਸੀਂ ਚੁਗਣ ਤਾਂ ਲਾਇਆ, ਮੈਂ ਕਿਹਾ ਹੋਰੇ ਨਾ ਕਿਤੇ, ਮੈਂ ਕਿਹਾ ਵੀ ਕਹੋਗੇ, ਮੈਂ ਕਿਹਾ ਜੇ ਸਿਰ ਸੁਰ 'ਚ ਵੱਜਿਆ ਏ, ਮੈਂ ਕਿਹਾ ਕਹੋਗੇ ਵੀ ਮੇਰਾ ਤਾਂ ਸਿਰ ਭੰਨਤਾ। ਮੈਂ ਕਿਹਾ ਵੀ ਤੁਸੀਂ ਨਾ ਪਹਿਲਾਂ ਮੈਨੂੰ, ਮੈਂ ਕਿਹਾ ਸਿੱਟ ਲੈਣ ਦਿਓ ਵੀ ਫੇਰ ਤੁਸੀਂ ਚੁਗਿਓ ਹੈ ਨਾ। ਫਿਰ ਇੱਥੇ ਥੋੜ੍ਹੇ ਜਿਹੇ ਹਜੇ ਰਹਿੰਦੇ ਸੀਗੇ, ਜਿਵੇਂ ਇੱਕ ਟਾਹਣੀ ਜਿਹੀ 'ਤੇ ਥੋੜ੍ਹੇ ਜਿਹੇ ਰਹਿ ਗਏ ਸੀ। ਫਿਰ ਉੱਥੇ ਫਤਿਹ ਕਹਿੰਦਾ ਮੈਨੂੰ ਦੇ ਦਿਓ, ਕਹਿੰਦਾ ਮੈਂ ਚੁਗਣੇ ਨੇ। ਦੇਖੋ ਜੀ ਹੈ ਨਾ, ਕਹਿੰਦੇ ਹੁੰਦੇ ਨੇ ਵੀ ਆਪਦਾ ਆਪ ਨੂੰ ਹਰ ਕੋਈ ਦੇਖਣਾ ਚਾਹੁੰਦਾ ਹੈ। ਇੱਥੇ ਨਾ ਇਹ ਚਿੜੀ ਬਹੁਤ, ਮੈਂ ਨਾ ਥੋੜ੍ਹੀ ਲੇਟ ਹੋ ਗਈ ਸੀ ਵੀਡੀਓ ਨੂੰ ਨਾ, ਇੰਨੀ ਸੋਹਣੀ, ਬਹੁਤ ਧਿਆਨ ਜਿਹੇ ਨਾਲ ਸ਼ੀਸ਼ੇ 'ਚ ਬੈਠ ਬੈਠ ਕੇ ਐਨ ਕਦੇ ਉੱਧਰ ਨੂੰ ਘੁੰਮੇ ਕਦੇ ਉੱਧਰ ਨੂੰ। ਚਲੋ ਪਤਾ ਨਹੀਂ ਇਹਨੂੰ ਇਹ ਸੀਗਾ ਨਾ ਵੀ ਜਿਵੇਂ ਹੋਰ ਕਿਸੇ ਜਾਨ ਮਤਲਬ ਆਪਦੇ ਭਾਈਚਾਰੇ ਦਾ ਭੁਲੇਖਾ ਪੈਂਦਾ ਹੋਊ, ਜਾਂ ਭਾਈ ਵੀ ਸ਼ਾਇਦ ਇਹ ਹੋ ਸਕਦਾ ਵੀ ਆਪਦੇ ਆਪ ਨੂੰ ਦੇਖਦੀ ਹੋਵੇ, ਬਟ ਇਹ ਤਾਂ ਹੁਣ ਉਹਦਾ ਮਾਈਂਡ ਹੀ ਦੱਸ ਸਕਦਾ ਨਾ ਵੀ ਉਹਦੇ ਮਾਈਂਡ 'ਚ ਕੀ ਚੱਲਦਾ ਸੀਗਾ। ਫਿਰ ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਰੋਟੀ ਬਣਾਉਣ। ਹਜੇ ਦਿਨ ਹੈਗਾ ਸੀਗਾ ਸੋਹਣਾ ਹੈ ਨਾ, ਲੱਗਦਾ ਵੀ ਜਿਵੇਂ ਦਿਨ ਜਿਹਾ ਹੀ ਹੁੰਦਾ ਏ, ਵੀ ਜ਼ਿਆਦਾ ਸ਼ਾਮ ਜਿਹੀ ਨਹੀਂ ਹੋਈ ਹੈਗੀ। ਅੱਜ ਹਵਾ ਥੋੜ੍ਹੀ ਜਿਹੀ ਘੱਟ ਸੀਗੀ, ਉਹਦੇ ਕਰਕੇ ਹੈ ਨਹੀਂ ਸੀ। ਹੁਣ ਤਾਂ ਵੈਸੇ ਅੰਦਰਲੇ ਚੁੱਲ੍ਹੇ ਦੇ ਵਿੱਚ ਹੀ, ਓਟੇ ਵਾਲੇ ਦੇ ਵਿੱਚ ਹੀ ਅੱਗ ਬਾਲਦੇ ਹੁੰਦੇ ਹਾਂ, ਬਾਹਰਲੇ 'ਚ ਬੰਦ ਕਰਤੀ ਹੁਣ, ਕਿਉਂਕਿ ਜੇ ਬਾਹਰਲੇ ਚੁੱਲ੍ਹੇ ਦੇ ਵਿੱਚ, ਵਿਹੜੇ ਵਾਲੇ ਦੇ ਵਿੱਚ ਨਾ ਹਵਾ ਬਹੁਤ ਲੱਗਦੀ ਹੈ, ਉਹਦੇ ਕਰਕੇ ਫਿਰ ਹੁਣ ਇਹ ਹੋ ਜਾਂਦਾ ਵੀ ਓਟੇ ਵਾਲੇ ਦੇ ਵਿੱਚ ਥੋੜ੍ਹਾ ਜਿਹਾ ਹਵਾ ਦਾ ਫਰਕ ਪੈ ਜਾਂਦਾ ਏ, ਤਾਂ ਕਰਕੇ ਉੱਥੇ ਬਾਲਦੇ ਹੁੰਦੇ ਹਾਂ ਹੁਣ ਅੱਗ। ਫਿਰ ਇਹ ਲੱਗ ਗਏ ਸੀ ਇੱਥੇ ਮੈਂ ਅਤੇ ਮੰਮੀ ਰੋਟੀ ਬਣਾਉਣ, ਕਿਉਂਕਿ ਇਹ ਹੋ ਜਾਂਦਾ ਵੀ ਚਲੋ ਰੋਟੀ ਬਣਾ ਕੇ ਜਿਹੜੇ ਹੋਰ ਕੰਮ ਕਾਰ, ਇੱਕ ਦੋ ਕੁ ਕੰਮ ਕਾਰ ਹੈਗੇ ਸੀਗੇ ਜੀ ਕਰਨ ਵਾਲੇ। ਇੱਕ ਤਾਂ ਮੈਂ ਕੱਪੜਿਆਂ ਦੀ ਕਟਿੰਗ ਵਗੈਰਾ ਕਰਨੀ ਸੀਗੀ, ਮੈਂ ਕਿਹਾ ਵੀ ਚਲ ਉਹ ਕਰਦੀ ਹਾਂ, ਬਾਕੀ ਕੁਛ ਹੋਰ ਹੋ ਜਾਂਦੇ ਨੇ, ਤੁਹਾਨੂੰ ਪਤਾ ਹੀ ਆ ਨਾ ਰੋਜ਼ ਕੋਈ ਨਾ ਕੋਈ ਕੰਮ ਕਾਰ ਹੋ ਜਾਂਦਾ ਹੁੰਦਾ ਹੈ। ਇੱਥੇ ਜੀ ਆਪਾਂ ਰੋਟੀ ਪਾਣੀ ਖਾ ਲਿਆ ਸੀ, ਰੋਟੀ ਪਾਣੀ ਖਾ ਕੇ ਵਿਹਲੇ ਹੋ ਕੇ ਭਾਂਡਾ ਟੀਂਡਾ ਚੱਕ ਕੇ ਫਿਰ ਲੱਗੇ ਸੀ ਇੱਥੇ ਸਬਜ਼ੀ ਸੁਬਾਹ ਬਣਾਉਣੀ ਸੀਗੀ। ਹੁਣ ਸਬਜ਼ੀ ਜਿਹੜੀ ਹੈਗੀ ਸੀ ਉਹ ਹੁਣ ਜੋਗੀ ਹੈਗੀ ਸੀ, ਫਿਰ ਸੁਬਾਹ ਇਹ ਹੋ ਜਾਂਦਾ ਵੀ ਜਿਵੇਂ ਸਵੇਰੇ ਤੜਕਾ ਲਗਾਉਣਾ ਹੈ ਨਾ, ਫਿਰ ਜੇ ਉਹ ਸ਼ਾਮ ਦੀ ਮਤਲਬ ਇਸ ਟਾਈਮ ਦੀ ਕੱਟੀ ਹੋਈ ਹੁੰਦੀ ਆ, ਫਿਰ ਥੋੜ੍ਹਾ ਜਿਹਾ ਸੌਖਾ ਲੱਗ ਜਾਂਦਾ, ਕਿਉਂਕਿ ਸਵੇਰੇ ਤਾਂ ਜੀ ਟਾਈਮ ਹੁੰਦਾ ਹੀ ਨਹੀਂ ਹੈਗਾ ਵੀ ਸਬਜ਼ੀ ਕੱਟ ਕੇ ਤੜਕਾ ਲਗਾਇਆ ਜਾਵੇ। ਫਤਿਹ ਆਪਦੀ ਸਟੱਡੀ ਕਰ ਰਿਹਾ ਸੀਗਾ ਅਤੇ ਮੈਂ ਅਤੇ ਮੰਮੀ ਲੱਗ ਗਏ ਸੀ ਸਬਜ਼ੀ ਕੱਟਣ। ਕੁਛ ਇਹ ਸੀਗਾ ਵੀ ਥੋੜ੍ਹੀ ਜਿਹੀ ਜਿਵੇਂ ਇੱਦਾਂ ਦੀ ਸਬਜ਼ੀ ਕੱਟਣੀ ਹੈ ਨਾ, ਗਾਜਰਾਂ ਵਗੈਰਾ, ਉਹਨਾਂ ਨੂੰ ਟਾਈਮ ਲੱਗ ਜਾਂਦਾ, ਜਿਵੇਂ ਮਟਰ ਨੇ ਕੱਢਣੇ ਹੁੰਦੇ ਨੇ ਹੈ ਨਾ, ਵੀ ਗਾਜਰਾਂ ਕੱਟਣੀਆਂ ਨੇ, ਉਹ ਉਹਨਾਂ ਨੂੰ ਟਾਈਮ ਲੱਗਣ ਕਰਕੇ ਫਿਰ ਇਹ ਸੀਗਾ ਮੈਂ ਕਿਹਾ ਵੀ ਚੱਲ ਮੈਂ ਕ ਕੱਟ ਦਿੰਦੀ ਹਾਂ ਮੰਮੀ ਤੁਸੀਂ ਵੀ ਮੈਨੂੰ ਛਿੱਲ ਕੇ ਦੇ ਦਿਓ। ਇੱਕ ਤਾਂ ਜੀ ਇੱਦਾਂ ਦੀ ਨਾ ਸਬਜ਼ੀ ਜਿਵੇਂ ਮਟਰ ਵੀ ਕੱਢਦੇ ਹਾਂ ਹਜੇ ਉਹਦੇ ਨਾਲ ਵੀ ਥੋੜ੍ਹਾ ਘੱਟ ਹੁੰਦਾ, ਪਰ ਜਿਵੇਂ ਗਾਜਰਾਂ ਦੀ ਕਟਿੰਗ ਕਰਦੇ ਆ ਨਾ, ਹੱਥਾਂ ਨੂੰ ਇੰਨਾ ਸੁੰਨ ਚੜ੍ਹਦਾ ਸੀਗਾ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਇਹ ਤਾਂ ਪੰਗਾ ਜਿਹਾ ਹੀ ਲੈਣ ਵਾਲਾ ਕੰਮ ਆ, ਮੈਂ ਕਿਹਾ ਵੀ ਸ਼ਾਮ ਨੂੰ ਨਹੀਂ ਇਹ ਕੱਟਣਾ, ਮੈਂ ਕਿਹਾ ਹੱਥਾਂ ਨੂੰ ਸੁੰਨ ਚੜ੍ਹਦਾ, ਮੈਂ ਕਿਹਾ ਮੈਨੂੰ ਤਾਂ ਬਹੁਤ ਠੰਡੀ ਲੱਗਦੀ ਹੈ, ਕਿਉਂਕਿ ਇਹ ਸਬਜ਼ੀ ਜਿਵੇਂ ਸਲਗਮ ਵਗੈਰਾ ਹੋ ਗਏ, ਗਾਜਰਾਂ ਹੋ ਗਈਆਂ ਜੀ, ਇਹਨਾਂ ਦੇ ਵਿੱਚ ਨਾ ਜਿਵੇਂ ਪਾਣੀ ਹੁੰਦਾ ਹੈ ਨਾ, ਉਹਦੇ ਕਰਕੇ ਐਂ ਲੱਗਦਾ ਵੀ ਜ਼ਿਆਦਾ ਸੁੰਨ ਜਿਹਾ ਹੋ ਜਾਂਦਾ। ਇਹ ਹੈਗੀ ਜੀ ਨੈਕਸਟ ਡੇ ਦੀ। ਇੱਥੇ ਜੀ ਆਪਾਂ ਬਿਨਾਂ ਡਿਗਰੀਆਂ ਤੋਂ ਹੀ ਬਣ ਗਏ ਡਾਕਟਰ। ਇਹਦੇ ਨਾ ਮੰਮੀ ਉਹਨਾਂ ਦੇ ਸਕੂਲ ਦੇ ਵਿੱਚ ਜਿਵੇਂ ਮਹੀਨੇ ਮਗਰੋਂ ਆਉਂਦੇ ਹੁੰਦੇ ਨੇ, ਉਹਨਾਂ ਦੇ ਨਾ ਆਇਆ ਹੋਇਆ ਸੀਗਾ ਇਹ ਸਮਾਨ ਵਗੈਰਾ, ਬੈ ਬੈਗ ਉਹਨਾਂ ਦਾ ਸੀਗਾ ਹੈ ਨਾ। ਉਹ ਵੀ ਵੈਸੇ ਬਲੌਗ ਦੇਖਦੇ ਹੁੰਦੇ ਨੇ ਇਹਨਾਂ ਦੀ ਹੈ ਨਾ, ਹੱਸਣਗੇ ਦੇਖ ਕੇ ਹੈ ਨਾ। ਇੱਥੇ ਮੈਂ ਨਾ ਬੀ ਪੀ ਚੈੱਕ ਕਰਦੀ ਸੀਗੀ, ਕਿਉਂਕਿ ਚਲੋ ਜੀ ਇੰਨੀ ਕੁ ਤਾਂ ਥੋੜ੍ਹੀ ਬਹੁਤੀ ਨੌਲੇਜ ਹੈਗੀ ਨਾ ਵੀ ਬੀ ਪੀ ਹਾਈ ਆ ਜਾਂ ਲੋ ਆ ਜਾਂ ਪਲਸ ਹੈ ਨਾ, ਇੱਦਾਂ ਦੀ ਹੋਣੀ ਚਾਹੀਦੀ ਹੈ। ਜਿਵੇਂ ਮੰਮੀ ਉਹਨਾਂ ਨਾਲ, ਮੰਮੀ ਨਾਲ ਮਤਲਬ ਉੱਥੇ ਵਾਲੀ ਨਾ ਵੀ ਫਿਰਦੇ ਹੁੰਦੇ ਸੀ ਹੋਸਪਿਟਲ 'ਚ ਨਾ, ਤਾਂ ਕਰਕੇ ਇੰਨਾ ਕੁ ਚੱਲ ਪਤਾ ਲੱਗ ਗਿਆ। ਇੱਥੇ ਫਤਿਹ ਆਇਆ ਸੀ, ਕਹਿੰਦਾ ਮੰਮਾ ਮੇਰਾ ਚੈੱਕ। ਮੈਂ ਕਿਹਾ ਨਾ ਪੁੱਤ, ਤੇਰਾ ਨਹੀਂ ਕਰਨਾ ਹੈਗਾ। ਇੱਥੇ ਲੱਗ ਗਏ ਸੀ ਜੀ ਆਪਾਂ ਮੰਮੀ ਦਾ ਚੈੱਕ ਕਰਨ। ਇੱਥੇ ਜੀ ਆਪਾਂ ਬਿਨਾਂ ਪੜ੍ਹਾਈਆਂ ਪੜ੍ਹੇ ਹੈ ਨਾ ਡਿਗਰੀਆਂ ਲੈ ਗਏ। ਮੰਮੀ ਦਾ ਬੀ ਪੀ ਨੋਰਮਲ ਸੀਗਾ, ਪਲਸ ਥੋੜ੍ਹੀ ਜਿਹੀ ਜ਼ਿਆਦਾ ਸੀ, ਵੀ ਡੈਡੀ ਦਾ ਬੀ ਪੀ ਹਾਈ ਆਇਆ ਸੀਗਾ। ਮੈਂ ਕਿਹਾ ਲਓ ਜੀ ਆਪਾਂ ਹੁਣ ਡਾਕਟਰ, ਫਿਰ ਮੈਂ ਆਪਦਾ ਵੀ ਖੁਦ ਦਾ ਚੈੱਕ ਕੀਤਾ, ਫਤਿਹ ਦੇ ਪਾਪਾ ਦਾ ਕੀਤਾ ਜੀ, ਵਾਰੀ ਵਾਰੀ ਆਪਾਂ ਸਭ ਉਹ ਕੀਤਾ। ਬਸ ਐਵੇਂ ਹੀ ਜੀ ਲਾਈਫ ਇੰਜੋਏ ਕਰੀ ਜਾਈਦੀ ਆ ਨਾ। ਓਕੇ ਜੀ, bye, take care, love you all members. ਇੱਥੇ ਕਰਦੇ ਆਪਾਂ ਬਲੌਗ ਦੀ ਐਂਡਿੰਗ।